ਅੱਜ ਅਸੀਂ ਫਿਰੋਜ਼ਪੁਰ ਦੇ ਪਿੰਡ ਫਿੱਡੇ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਇੱਕ ਬਜ਼ੁਰਗ ਹਰਦੇਵ ਕੰਗ ਹੈਗੇ ਨੇ, ਜਿਹੜੇ dairy farming ਦੇ ਆ ਔਰ ਇਹ ਕੰਮ ਦੇ ਵਿੱਚ ਉਹ ਅੱਛਾ ਮੁਨਾਫਾ ਕਰ ਰਿਹਾ ਔਰ ਉਹਨਾਂ ਨੂੰ ਜਿਹੜਾ ਨਾਰਥ ਜ਼ੋਨ ਦਾ ਪ੍ਰਾਈਜ਼ ਵੀ ਮਿਲਿਆ ਹੈਗਾ, ਸਨਮਾਨਿਤ ਹੋਏ ਨੇ। ਮਾਣ ਵਾਲੀ ਗੱਲ ਹੈਗੀ ਹੈ ਫਿਰੋਜ਼ਪੁਰ ਵਾਸਤੇ ਕਿ ਇੱਕ ਮਹਿਲਾ ਜਿਹੜੇ ਆ ਉਹ ਸਨਮਾਨਿਤ ਹੋਏ ਹੈ। ਉਹਨਾਂ ਨਾਲ ਪੂਰੀ ਗੱਲਬਾਤ ਵੀ ਕਰਦੇ ਹੈਗੇ ਆ, ਉਹ ਤੁਹਾਨੂੰ ਸੁਣਾਉਂਦੇ ਵੀ ਹੈਗੇ ਆ। ਪਹਿਲੇ ਫਾਰਮ ਦੀ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਇਹ dairy farming ਹੈ, ਇਹ ਪਿੰਡ ਫਿੱਡੇ ਦੇ ਵਿੱਚ ਹੈਗਾ, ਫਿਰੋਜ਼ਪੁਰ ਦਿਹਾਤੀ ਹਲਕਾ ਹੈਗਾ ਔਰ ਤਲਵੰਡੀ ਭਾਈ ਦੇ ਰਸਤੇ ਦੇ ਵਿੱਚ ਇਹ ਆਂਦਾ ਹੈਗਾ। ਤਲਵੰਡੀ ਭਾਈ ਤੋਂ ਜਿਹੜਾ ਇਹ ਰਸਤਾ ਪੈਂਦਾ ਫਿੱਡੇ ਪਿੰਡ ਨੂੰ। ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਇਸ ਫਾਰਮ ਦੀ, 250 ਦੇ ਕਰੀਬ ਜਿਹੜੇ ਪਸ਼ੂ ਹੈਗੇ ਨੇ ਔਰ ਇਹ ਪਤੀ ਪਤਨੀ ਨੇ ਇਹ ਸ਼ੁਰੂ ਕੀਤਾ ਹੈਗਾ ਸੀਗਾ ਤੇ ਅਮਰੀਕਾ ਹੀ ਰਹਿੰਦੇ ਹੈਗੇ ਸੀਗੇ। 20 ਸਾਲ ਅਮਰੀਕਾ ਰਹਿਣ ਤੋਂ ਬਾਅਦ ਇਹ ਵਾਪਸ ਇੰਡੀਆ ਦੇ ਵਿੱਚ ਆਏ ਔਰ ਇੰਡੀਆ ਦੇ ਵਿੱਚ ਆ ਕੇ ਇਹਨਾਂ ਨੇ ਇਹ farming ਦਾ ਕੰਮ ਸ਼ੁਰੂ ਕੀਤਾ, dairy farming ਦਾ। ਔਰ ਅੱਜ ਜਿੱਥੇ ਇਹਨਾਂ ਨੇ 50 ਪਸ਼ੂਆਂ ਤੋਂ ਕੰਮ ਸ਼ੁਰੂ ਕੀਤਾ ਹੈਗਾ ਸੀਗਾ, ਅੱਜ 250 ਦੇ ਕਰੀਬ ਜਿਹੜੇ ਪਸ਼ੂ ਨੇ ਉਹ ਇੱਥੇ ਨਜ਼ਰ ਆਉਂਦੇ ਹੈਗੇ ਆ। ਤਾਂ ਹਰਦੇਵ ਕੰਗ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ, ਉਹ ਵੀ ਸੁਣਾਣੇ ਹੈਗੇ ਆ। ਔਰ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਉਹ ਅੱਜ ਇਸ ਨੂੰ ਸਾਰਾ ਸੰਭਾਲ ਰਹੇ ਹੈਗੇ ਨੇ ਔਰ ਦੇਖ ਰਹੇ ਹੈਗੇ ਆ ਔਰ ਇੱਕ ਮਿਸਾਲ ਕਾਇਮ ਕੀਤੀ। ਉਹਨਾਂ ਦਾ ਕਹਿਣਾ ਹੈਗਾ ਕਿ ਹੋਰ ਮਹਿਲਾਵਾਂ ਨੂੰ ਵੀ ਇਸ ਵੱਲ ਆਉਣਾ ਚਾਹੀਦਾ ਹੈਗਾ ਔਰ ਇਸ ਕੰਮ ਦੇ ਵਿੱਚ ਆਉਣਾ ਚਾਹੀਦਾ ਹੈਗਾ। ਹਾਲਾਂਕਿ ਅੱਜ ਮਹਿਲਾਵਾਂ ਹਰ ਪਾਸੇ, ਹਰ ਕਿੱਤੇ ਦੇ ਵਿੱਚ ਕਾਫੀ ਅੱਗੇ ਹੈਗੀਆਂ ਨੇ ਔਰ ਉਹਨਾਂ ਦਾ ਕਹਿਣਾ ਕਿ ਮਹਿਲਾਵਾਂ ਨੂੰ ਇੱਧਰ ਆਉਣਾ ਚਾਹੀਦਾ ਹੈਗਾ ਔਰ ਇਹ ਅੱਛਾ ਮੁਨਾਫਾ ਵੀ, dairy farming ਦਾ ਕੰਮ ਜਿਹੜਾ ਉਹ ਅੱਛਾ ਮੁਨਾਫਾ ਵੀ ਜਿਹੜਾ ਉਹ ਦਿੰਦੇ ਹੈਗੇ, ਬਸ ਕੰਮ ਕਰਨ ਦੀ ਜਿਹੜੀ ਹੈ ਉਹ ਲੋੜ ਹੈਗੀ ਹੈ।
ਅਸੀਂ 2009 ਚ ਵਾਪਸ ਆਏ ਹਾਂ ਅਮਰੀਕਾ ਤੋਂ ਤੇ ਆ ਕੇ ਦੇਖਿਆ ਮੇਰੇ ਹਸਬੰਡ ਨੇ ਕਿ ਵੀ ਆਪਣੇ ਸਾਡਾ ਯੂਥ ਜਿਹੜੇ ਜਿੰਨੇ ਪਿੰਡਾਂ ਦੇ ਮੁੰਡੇ ਸੀਗੇ, ਕੁਝ ਕੰਮ ਨਹੀਂ ਸੀ ਕਰਦੇ। ਤਾਂ ਉਹਨਾਂ ਨੂੰ ਇਹ ਸੀ ਵੀ ਕਿਸ ਕੰਮ 'ਚ ਮੈਂ ਲਗਵਾਵਾਂ ਇਹਨਾਂ ਨੂੰ ਤਾਂ ਕਿ ਇਹ ਥੋੜਾ ਇੰਟਰਸਟ ਰੱਖਣ, ਡਰੱਗਸ ਤੋਂ ਫ੍ਰੀ ਹੋਣ। ਫਿਰ ਉਹਨਾਂ ਨੂੰ ਇਹ ਸੀਗਾ ਵੀ dairy is only thing, ਕਿ ਵੀ ਜ਼ਮੀਨਾਂ ਘੱਟ ਹੋ ਗਈਆਂ ਤੇ dairy ਚ ਹੋ ਸਕਦੀ ਹੈ। ਸੋ ਉਹਨਾਂ ਦਾ ਆਈਡੀਆ ਸੀ ਵੀ dairy ਸ਼ੁਰੂ ਕੀਤੀ ਜਾਵੇ ਤਾਂ ਕਿ ਦੂਜਿਆਂ ਨੂੰ ਵੀ ਅਸੀਂ ਪ੍ਰੇਰਨਾ ਦੇ ਸਕੀਏ ਵੀ ਤੁਸੀਂ dairy 'ਚ ਲੱਗੋ। ਕਾਫੀ ਮੁੰਡਿਆਂ ਨੂੰ ਲੋਨਸ ਵਗੈਰਾ ਕਰਵਾ ਕੇ ਦੇ ਦਿੱਤੇ, ਕਈਆਂ ਨੇ ਸ਼ੈੱਡ ਬਣਾਏ। ਫਿਰ ਉਸੇ ਤਰ੍ਹਾਂ ਉਹਨਾਂ ਨੇ ਜਿਵੇਂ ਇਹਨਾਂ ਨੂੰ ਵੀ ਮੇਰੇ ਖਿਆਲ ਦੋ ਦੋ ਪਸ਼ੂਆਂ ਲਈ ਲੋਨ ਲੈ ਕੇ ਦਿੱਤੇ ਘਰਾਂ 'ਚ ਵੀ ਤੁਸੀਂ ਆਪਣੇ ਪਸ਼ੂ ਰੱਖੋ। ਸੋ ਇਹ ਉਹਨਾਂ ਦਾ ਆਈਡੀਆ ਸੀ।
ਤੇ ਹੁਣ ਇਹ ਜਿਹੜਾ ਤੁਸੀਂ ਚਲਾ ਰਹੇ ਹੈਗੇ ਹੋ, ਇਹ ਕਿਸ ਨਾਮ ਦੇ ਉੱਤੇ ਹੈਗਾ ਫਾਰਮ ਔਰ ਕਿੰਨੀ ਦੇਰ ਹੋ ਗਈ ਇਹਨੂੰ ਚੱਲਦੇ ਨੂੰ?
ਇਹ ਜੀ 2010 ਚ ਸਾਡਾ ਫਸਟ ਬੈਚ ਆ ਗਿਆ ਸੀ 50 ਕਾਊਸ ਦਾ ਤੇ ਉਹਦੇ ਨਾਲ ਇਨਕਰੀਜ਼ ਹੋ ਰਿਹਾ। ਤੇ ਅਸੀਂ ਇਹ ਬਾਜ dairy farm ਤੇ ਚੱਲ ਰਿਹਾ। ਕੰਗ dairy ਵੀ ਕਹਿ ਦਿੰਦੇ ਆ ਕਿਉਂਕਿ ਸਾਡਾ ਲਾਸਟ ਨੇਮ ਕੰਗ ਹੈ, ਸੋ ਕੰਗ dairy ਵੀ ਕਹਿੰਦੇ। ਵੈਸੇ ਅਸੀਂ ਬਾਜ dairy farm ਤੇ ਚਲਾ ਰਹੇ ਹਾਂ।
ਕਿੰਨੇ ਪਸ਼ੂ ਜਿਹੜੇ ਆ ਹੁਣ ਹੈਗੇ ਆ?
250।
250, ਹਾਂਜੀ, 250।
ਕਿਵੇਂ ਦੇਖਦੇ ਹੋ ਕਿ ਇੰਨਾ ਵੱਡਾ ਤੁਸੀਂ ਔਰ ਤੁਹਾਨੂੰ ਅਵਾਰਡ ਵੀ ਮਿਲਿਆ, ਕਿੱਥੋਂ ਅਵਾਰਡ ਮਿਲਿਆ ਹੈਗਾ ਉਹ?
ਹਾਂਜੀ, ਇਹ ਜੀ IND, Indian dairy association ਤੋਂ ਮਿਲਿਆ, ਨਿਊ Delhi, ਉਹਨਾਂ ਨੇ ਦਿੱਤਾ ਅਵਾਰਡ।
ਕੀ ਅਵਾਰਡ ਕਿ ਨੋਰਥ ਦਾ ਪਹਿਲਾ ਅਵਾਰਡ ਮਿਲਿਆ ਹੈਗਾ ਤੁਹਾਨੂੰ?
ਨਾਰਥ ਜ਼ੋਨ ਦਾ ਉਹਨਾਂ ਨੇ ਜ਼ੋਨਸ ਕੀਤੀਆਂ ਸੀ, ਚਾਰ ਜ਼ੋਨਸ, ਨਾਰਥ ਜ਼ੋਨ ਦੇ ਵਿੱਚ I think ਮੇਰੇ ਸਭ ਤੋਂ ਜ਼ਿਆਦਾ ਵੋਲੀਅਮ ਕਰਕੇ ਉਹਨਾਂ ਨੇ ਦਿੱਤਾ ਇਹ ਅਵਾਰਡ।
ਕਿੰਨੇ ਲੀਟਰ ਦੁੱਧ ਜਿਹੜਾ ਤੁਸੀਂ?
ਇਸ ਵਕਤ ਸਾਡਾ 2400 ਲੀਟਰ ਜਾਂਦਾ ਹੈ ਦੁੱਧ।
2400 ਲੀਟਰ।
ਹਾਂਜੀ,
ਇਹ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਹੋ ਕਿ ਮਹਿਲਾਵਾਂ ਨੂੰ ਅੱਗੇ ਆਉਣਾ ਚਾਹੀਦਾ ਹੈਗਾ, ਕਿਉਂਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਹੋ, ਉਹ ਹੋਰ ਵੀ ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ, ਕੰਮ ਕਰਨਾ ਚਾਹੀਦਾ?
ਮੈਨੂੰ ਲੱਗਦਾ ਕਿ ਵੀ ਲੇਡੀਜ਼ ਨੂੰ ਆਉਣਾ ਚਾਹੀਦਾ। ਜਿਵੇਂ ਪੁਰਾਣੇ ਆਪਣੇ ਸੀਗਾ ਨਾ ਸਿਸਟਮ ਵੀ ਹਰ ਇੱਕ ਘਰ 'ਚ ਪਸ਼ੂ ਹੁੰਦੇ ਸੀਗੇ ਔਰ ਘਰ ਦਾ ਦੁੱਧ, ਘਰ ਦੀ ਲੱਸੀ, ਘਰ ਦਾ ਮੱਖਣ ਹੁੰਦਾ ਸੀ ਬੱਚਿਆਂ ਲਈ। ਹੁਣ ਇਹ ਜਿਹੜਾ ਬਾਹਰ ਹੈ ਦੁੱਧ, it's unfortunate ਕਿ ਵੀ ਬਹੁਤ ਹੀ ਅਡਲਟਰੇਟਡ ਦੁੱਧ ਮਿਲ ਰਿਹਾ ਤੇ ਘਰਾਂ 'ਚ ਤੁਸੀਂ ਦੇਖੋ ਕਿ ਪਸ਼ੂ ਹੈ ਨਹੀਂ। ਤੇ ਜੇ ਔਰਤਾਂ ਆਪਣੇ ਘਰਾਂ 'ਚ ਪਸ਼ੂ ਰੱਖਣ, ਮੇਰਾ ਖਿਆਲ ਹੈ ਕਿ ਬਹੁਤ ਹੀ ਉਹਨਾਂ ਦੇ ਆਪਣੇ ਘਰ ਲਈ, ਆਪਣੇ ਬੱਚਿਆਂ ਲਈ ਇੱਕ ਅੱਛੀ ਚੀਜ਼ ਹੋਏਗੀ ਕਿ ਵੀ ਉਹਨਾਂ ਨੂੰ ਘਰ ਦਾ ਦੁੱਧ ਮਿਲ ਰਿਹਾ। ਜਿਹੜਾ ਦੁੱਧ ਹੈ ਇਹ ਅੱਛਾ ਨਹੀਂ ਜਿਹੜਾ ਦਿੰਦੇ ਹੈ, ਪਿਓਰ ਦੁੱਧ ਨਹੀਂ ਦਿੰਦੇ, ਅਡਲਟਰੇਟਡ ਮਿਲਕ ਮਿਲਦਾ।
ਇਹ ਫਿਰ ਜਦੋਂ ਤੁਸੀਂ ਇਸ ਨੂੰ ਚੁਆ ਕੇ ਕਿੱਥੇ ਜਿਹੜਾ ਭੇਜਦੇ ਹੈਗੇ ਹੋ?
ਅਸੀਂ ਵੇਰਕਾ ਨੂੰ ਦਿੰਦੇ ਹਾਂ।
ਅੱਛਾ, ਸਾਰਾ ਹੀ ਦੁੱਧ
ਹਾਂਜੀ, ਸਾਰਾ ਦੁੱਧ ਵੇਰਕਾ ਦੀ ਗੱਡੀ ਆਉਂਦੀ ਹੈ ਔਰ ਉਹ ਫਿਰ ਆਪਣੇ ਲੈ ਕੇ ਜਾਂਦੇ।
ਲੈ ਕੇ ਜਾਂਦੀ ਹੈਗੀ ਆ।
ਹਾਂਜੀ,
ਕਿੰਨੀ ਉਮਰ ਹੋ ਗਈ ਹੈ ਮੈਮ ਤੁਹਾਡੀ?
ਮੈਂ 71 ਦੀ ਹਾਂ ਜੀ।
71। ਤਾਂ ਅੱਜ ਵੀ ਤੁਸੀਂ ਇਸ ਨੂੰ ਪੂਰਾ ਸੰਭਾਲਦੇ ਹੈਗੇ ਹੋ?
ਹਾਂਜੀ।
ਤੁਹਾਡੇ ਨਾਲ ਕਿੰਨਾ ਸਟਾਫ ਜਿਹੜਾ ਉਹ ਕੰਮ ਕਰ ਰਿਹਾ ਹੈਗਾ ਇੱਥੇ? ਕਿੰਨਾ ਸਟਾਫ ਹੈਗਾ ਤੁਹਾਡੇ ਕੋਲ?
ਸਾਡੇ 10 ਬੰਦੇ ਨੇ ਜੀ। These men are total 10 ਨੇ, ਇਹਦੇ ਵਿੱਚ ਤਿੰਨ ਤਾਂ ਟਰਾਲੀ ਮੀਨਸ ਟਰੈਕਟਰ ਚਲਾ ਐਕਸਪਰਟਸ ਨੇ ਤੇ ਬਾਕੀ ਇਹ ਪੱਠੇ ਕਰਦੇ ਨੇ। ਇਹਨਾਂ ਦੀ ਸ਼ਿਫਟਸ ਅਲੱਗ-ਅਲੱਗ ਕੀਤੀਆਂ, ਮਿਲਕਿੰਗ ਹੁੰਦੀ ਹੈ, ਫਿਰ ਸਾਡੀ ਖੇਤੀ ਵੀ ਅਸੀਂ ਕਰਦੇ ਨਾ। ਸੋ I need 10 people, ਇੱਕ ਡਾਕਟਰ ਹੈ।
ਇਹ ਕਿੰਨੀ ਕਿੰਨੀ ਥਾਂ 'ਚ ਬਣਿਆ ਹੋਇਆ ਹੈ?
ਇਹ dairy ਜਿਹੜਾ ਹੈ ਜੀ, ਇਹ ਤਿੰਨ ਤਿੰਨ ਕਿੱਲਿਆਂ 'ਚ ਹੈ। ਇਹਦੀ ਚਾਰ ਦੀਵਾਰੀ ਕੀਤੀ ਹੋਈ ਹੈ, 3 ਕਿੱਲਿਆਂ ਦੇ ਟੋਟਲ ਹੈਗਾ।
ਔਰ ਤੁਹਾਨੂੰ ਲੱਗਦਾ ਕਿ ਇਹ ਲਾਹੇਵੰਦ ਧੰਦਾ ਹੈਗਾ?
ਹਾਂਜੀ, ਬਿਗਨਿੰਗ ਤਾਂ ਮੁਸ਼ਕਲ ਹੁੰਦਾ ਹੈ, ਜਿਸ ਵੇਲੇ ਥੋੜਾ ਵੋਲਿਊਮ ਘੱਟ ਹੁੰਦਾ ਹੈ, ਮੁਸ਼ਕਲ ਹੁੰਦਾ ਹੈ, ਪਰ ਜਿਵੇਂ ਵੋਲਿਊਮ ਵੱਧਦਾ ਹੈ, then you can cover all the cost and everything, ਫਿਰ ਤਾਂ ਪ੍ਰੋਫਿਟੇਬਲ ਹੁੰਦਾ ਹੀ, ਕਿਉਂਕਿ ਨਾਲ ਨਾਲ ਜਿਵੇਂ ਵੱਛੀਆਂ ਹਰ ਮੀਨਸ ਇਹਨਾਂ ਨੇ ਵੱਛੀਆਂ ਦੇਣੀਆਂ, ਉਹ ਤੁਸੀਂ ਵੇਚੋ। So it's not only milk, ਅਸੀਂ ਵੱਛੀਆਂ ਵੇਚ ਕੇ ਵੀ ਉਹਦਾ ਵੀ ਪ੍ਰੋਫਿਟ ਮਿਲਦਾ ਸਾਨੂੰ। ਹਾਂਜੀ,
ਤਾਂ ਅੱਗੇ ਹੋਰ ਵਧਾਉਣ ਦੀ ਸੋਚ ਰਹੇ ਹੈਗੇ ਹੋ ਇਸ ਨੂੰ?
ਅਜੇ ਹੋਰ ਨਹੀਂ ਮੈਂ ਵਧਾਵਾਂਗੀ, ਮੈਂ ਇੰਨਾ ਹੀ ਮੇਨਟੇਨ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਂ ਇਕੱਲੀ ਹਾਂ ਇਸ ਵਕਤ। ਹਾਂਜੀ, ਜੇ ਮੇਰੇ ਬੇਟੇ ਆ ਜਾਣਗੇ, ਸ਼ਾਇਦ ਵੱਡਾ ਬੇਟਾ ਚਾਹੁੰਦਾ ਹੈ ਆਉਣਾ, ਤੇ ਫਿਰ ਹੋ ਸਕਦਾ ਵੀ ਉਹ ਚਾਹੇ।
ਤੁਹਾਡੇ ਬੇਟੇ ਬਾਹਰ ਹੈ?
ਹਾਂਜੀ, ਬਾਹਰ ਨੇ, ਦੋਨੋਂ ਬੱਚੇ ਬਾਹਰ ਨੇ।
ਦੋ ਬੱਚੇ ਤੁਹਾਡੇ?
ਦੋ ਬੇਟੇ ਬਾਹਰ ਨੇ, ਬੇਟੀ ਇੱਥੇ ਹੈ। ਬੇਟੀ ਉਹ ਲੁਧਿਆਣੇ ਹੈ ਤੇ ਮੇਰੇ ਜਿਹੜੇ ਸਨ ਇਨ ਲਾਅ ਨੇ ਜਸਜੋਤ ਸਿੰਘ ਵਿਰਕ, ਉਹਨਾਂ ਦਾ ਆਪਣਾ ਫਾਈਨੈਂਸ ਦਾ ਬਿਜ਼ਨਸ ਹੈ। ਸੋ ਉਹ ਵੀ ਕਾਫੀ ਬਿਜ਼ੀ ਹੈ, ਪਰ ਉਹ ਹੀ is into ਸਾਨੂੰ ਬਹੁਤ ਸਪੋਰਟ ਕਰਦੇ ਆ। ਸਾਨੂੰ ਕੋਈ ਚੀਜ਼ ਦੀ ਵੀ ਕਮੀ ਹੁੰਦੀ ਹੈ ਤਾਂ ਉਹ ਸਾਨੂੰ ਅਵੇਲੇਬਲ ਕਰਕੇ ਦਿੰਦੇ ਆ ਐਨੀਥਿੰਗ, ਕਿਉਂਕਿ ਉਹ ਉਹਨਾਂ ਨੇ ਥੋੜੇ ਮੈਡੀਕਲ ਫੀਲਡ ਨਾਲ ਵੀ ਅਟੈਚਡ ਨੇ, so he knows everything. And ਉਹ ਮੇਰੇ ਜਿਹੜੇ ਮੈਨੇਜਰ ਹੈ, ਉਹਦੇ ਨਾਲ ਇਨ ਟੱਚ ਰਹਿੰਦੇ। ਐਵਰੀ 15 ਡੇਜ਼ ਉਹਨਾਂ ਨੇ ਉਹ ਤੋਂ ਸਾਰੀ ਰਿਪੋਰਟ ਲੈਣੀ ਹੈ। ਉਹ ਮੈਨੂੰ ਬਹੁਤ ਵੱਡੀ ਸਪੋਰਟ ਹੈ।
ਪਹਿਲਾਂ ਅਮਰੀਕਾ ਦੇ ਵਿੱਚ ਸੀਗੇ ਜਦੋਂ ਤੁਸੀਂ, ਉੱਥੇ ਕੀ ਕਰਦੇ ਸੀ?
ਮੈਂ ਫੂਡ ਸੀ ਜੀ, ਮੇਰੇ ਸਬਵੇ ਤੇ ਕੁਇਜ਼ਨੋ ਸੀਗੇ ਤੇ ਸਰਦਾਰ ਸਾਹਿਬ ਸੀਗੇ to computer hardware and ਇਹਨਾਂ ਨੇ ਰੀਅਲ ਸਟੇਟ ਕੀਤਾ।
ਅੱਛਾ, ਫਿਰ ਉੱਥੋਂ ਤੁਸੀਂ ਸੋਚਿਆ ਇੱਥੇ ਆ ਗਏ ਤੁਸੀਂ?
ਹਾਂਜੀ।
ਫਿਰ ਇੱਥੋਂ ਬਾਅਦ ਤੁਸੀਂ ਬਸ ਜਾਂਦੇ, ਘੁੰਮਣ ਜਾਂਦੇ ਉੱਥੇ?
ਮੈਂ ਗਈ ਹਾਂ, ਇੰਗਲੈਂਡ ਗਈ ਹਾਂ, ਸਰਦਾਰ ਸਾਹਿਬ ਨਹੀਂ ਜਾਂਦੇ ਸੀਗੇ, ਉਹਨਾਂ ਨੂੰ ਤਾਂ ਪਸੰਦ ਨਹੀਂ ਸੀਗਾ।
ਫਿਰ ਤੁਸੀਂ ਇੱਥੇ ਆ ਕੇ ਸਾਰਾ ਇਹ ਸੰਭਾਲਿਆ?
ਹਾਂਜੀ, ਇੱਥੇ ਆ ਕੇ ਸੰਭਾਲਿਆ, ਬਣਾਇਆ ਵੀ, ਸੰਭਾਲਿਆ ਵੀ। We started from scratch. ਹਾਂਜੀ, ਤੇ ਸੰਭਾਲਿਆ ਉਹਨਾਂ ਨੇ। ਉਹਨਾਂ ਦਾ ਬਹੁਤ ਸੀਗਾ ਇੱਕ ਬਸ ਡ੍ਰੀਮ ਸੀਗਾ, ਉਹਨਾਂ ਦਾ ਵਿਜ਼ਨ ਸੀਗਾ, so he did very well. ਬਹੁਤ ਅੱਛਾ ਕੀਤਾ, ਆਪਣਾ ਘਰ ਵੀ ਬੜਾ ਸੰਭਾਲਿਆ, ਫਾਰਮ ਵੀ ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਫਾਰਮ, ਅੱਜ ਸਾਡਾ ਫਾਰਮ ਜਿਹੜਾ ਹੈ ਬੜਾ ਅੱਛਾ ਹੈ, ਕਿਉਂਕਿ ਬਿਲਕੁਲ ਹੀ ਨਿਗਲੈਕਟਡ ਸੀਗਾ ਸਾਡਾ ਫਾਰਮ। ਸੋ ਜਦ ਅਸੀਂ ਆਏ, ਉਹਨਾਂ ਨੇ ਫਿਰ ਇਹਨੂੰ ਬਿਲਕੁਲ ਬਹੁਤ ਅੱਛੀ ਤਰ੍ਹਾਂ ਉਹਨੂੰ ਲੈਵਲਿੰਗ ਕੀਤੀ ਉਹਨਾਂ ਦੀ।
ਕਾਫੀ ਕਾਫੀ ਟਾਈਮ ਦੇਣਾ ਪੈਂਦਾ ਹੈ, ਇਹਨੂੰ ਸਾਰਾ ਦੇਖਣਾ ਪੈਂਦਾ ਹੈਗਾ।
dairy farm ਨੂੰ? ਹਾਂਜੀ, ਜੇ ਤੁਹਾਡੇ ਕੋਲ EMPLOYEES ਅੱਛੇ ਹੈ ਨਾ, ਫਿਰ ਇੰਨਾ ਟਾਈਮ ਮੀਨਸ ਜਦ ਰੂਟੀਨ ਚੱਲ ਰਹੀ ਹੈ, ਫਿਰ it's easy. ਸਾਰਾ ਡਿਪੈਂਡ ਹੁੰਦਾ ਹੈ, ਕਿਉਂਕਿ ਮੈਨੂੰ EMPLOYEES ਦੀ ਇੰਨੀ ਪ੍ਰੋਬਲਮ ਨਹੀਂ ਹੈ, ਮੈਂ ਪਿੰਡ 'ਚ ਰਹਿ ਰਹੀ ਹਾਂ। ਸੋ ਇਹਨਾਂ ਨੇ ਉਹੀ ਕੰਮ ਕਰਨਾ ਔਰ ਇਹਨਾਂ ਦੇ ਘਰ 'ਚ ਡੰਗਰ ਰੱਖੇ ਹੋਏ ਆ, ਪਸ਼ੂ ਰੱਖੇ ਹੋਏ ਆ, ਇਹਨਾਂ ਨੂੰ ਪਤਾ ਹੈ। ਹੋ ਸਕਦਾ ਮੈਨੂੰ ਨਹੀਂ ਪਤਾ ਹੋਵੇ ਕਈ ਗੱਲਾਂ ਜਿਹੜੀਆਂ ਇਹਨਾਂ ਨੂੰ ਪਤਾ ਹੈ ਪਸ਼ੂਆਂ ਦੇ ਵਿੱਚ, so that's a plus point. ਜੇ ਤੁਸੀਂ ਸ਼ਹਿਰ 'ਚ ਕਰਦੇ ਹੋ, ਉੱਥੇ ਤੁਹਾਨੂੰ ਲੇਬਰ ਜਿਹੜੀ ਆ ਉਹ ਨਹੀਂ ਮਿਲਦੀ। ਮੈਨੂੰ ਲੇਬਰ ਦਾ ਇਹ ਬੜਾ ਸੁੱਖ ਹੈ ਕਿ ਇਹਨਾਂ ਨੂੰ ਡੰਗਰਾਂ ਦਾ ਪਤਾ ਹੈ।
ਕੈਮਰਾ ਪਰਸਨ ਦੇ ਨਾਲ Sunny Chopra, Living India News Punjab, Firozpur.